ਤੁਹਾਡੇ ਵਾਸਤੇ ਲੈ ਕੇ ਮੈਚਿੰਗ ਬਹੁਤ ਸੋਹਣੀ, ਕੱਪੜਾ ਵੇਖੋ ਕਿੰਨਾ ਸੌਫਟ।
ਜੀ ਜੀ।
ਬਾਜ਼ਾਰ 'ਚ ਸੂਟ ਵਿਕਦਾ 600 ਰੁਪਏ ਦਾ, ਆਪਾਂ ਦੇਣਾ 250 ਰੁਪਏ ਦਾ।
ਹਾਂ
ਅਗਲਾ ਕੱਪੜਾ ਆ ਗਿਆ ਮਡਾਲ, ਕੱਪੜਾ ਵੇਖੋ ਕਿੰਨਾ ਸੋਹਣਾ, ਕਿੰਨਾ ਸੌਫਟ।
ਹਾਂ, ਬਿਲਕੁਲ। ਹਾਂ, ਇਹ ਭਾਜੀ ਇਹ ਤਾਂ ਮੇਰੇ ਹਿਸਾਬ ਨਾਲ ਉਹ ਕੱਪੜਾ ਹੈ ਨਾ ਜਿਹੜਾ ਫੇਸਬੁੱਕ ਤੇ ਲੋਕੀ ਪਾ ਕੇ 600-700 ਸੂਟ ਵੇਚ ਦਿੰਦੇ ਆ ਜੀ।
ਹਾਂਜੀ ਹਾਂਜੀ, 600 ਦਾ 700 ਦਾ ਵੇਚਦੇ ਆ, ਪਰ ਆਪਾਂ ਦੇਣਾ 600 ਦੇ ਦੋ।
ਹਾਂ
ਅੱਗੇ ਆ ਗਏ ਰਾਮ ਟੈਕਸ ਦੇ ਸੂਟ, 1.5 ਮੀਟਰ ਪਣੇ ਦੀ ਕਾਟਨ ਆ, ਐਕਸਪੋਰਟ ਕਾਟਨ ਜਿਹੜੇ ਰਾਮ ਟੈਕਸ ਦੇ।
ਜੀ ਜੀ। ਓਕੇ। ਹਾਂ
ਜਿਹੜਾ ਸੂਟ ਬਾਜ਼ਾਰ 'ਚ 1050 ਦਾ, ਆਪਾਂ ਦੇਣਾ 350 ਦਾ।
ਹਾਂ
ਸੋ ਅਗਲੀ ਆਈਟਮ ਪਲਾਜੋ ਸੂਟ, ਸ਼ਰਾਰਾ ਗਰਾਰਾ ਜੋ ਮਰਜ਼ੀ ਬਣਾਓ, ਤੇ ਰੇਟ ਇੰਨਾ ਹੈਰਾਨ ਰੇਟ ਕਰ ਦਿਆਂਗੇ ਦੇਣ ਵਾਲਾ।
ਹਾਂ, ਬਿਲਕੁਲ ਜੀ। ਅੱਛਾ, ਇਹ ਮੈਚਿੰਗ ਵਾਲਾ ਹੋਊਗਾ ਨਾ ਭਾਜੀ?
ਹਾਂ, ਇਹ ਮੈਚਿੰਗ ਵਾਲਾ, ਹਾਂਜੀ, ਵਿਦਆਊਟ ਦੁਪੱਟਾ, ਤੇ ਰੇਟ ਸਾਰਾ ਰਹਿਣਾ 450 ਰੁਪਿਆ।
ਜੀ ਜੀ। ਹਾਂ ਹਾਂ। ਇਹਦੇ ਨਾਲ ਨਾਲ ਜਿਹੜਾ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ ਚੋਂ 5 ਜਣਿਆਂ ਨੂੰ ਆ 5 ਸੂਟ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਅੱਗੇ ਤੁਹਾਨੂੰ ਦੇ ਰਹੇ ਦੁਪੱਟਾ ਸੂਟ, ਵੇਖੋ ਕਿੰਨਾ ਸੋਹਣਾ ਕੰਮ ਹੋਇਆ ਵਾ ਸ਼ਰਟ ਤੇ, ਵੇਖੋ ਬਟਨ ਲੱਗੇ ਵੇ, ਨਾਲ ਸਲਵਾਰ ਤੇ ਨਾਲ ਦੁਪੱਟਾ ਦੇਣਾ, ਦੁਪੱਟੀ ਨਹੀਂ ਦੇਣੀ, ਜਿਹਦਾ ਵੱਡਾ ਸੋਹਣਾ ਦੁਪੱਟਾ ਖੁੱਲਾ ਡੁੱਲਾ।
ਹਾਂ ਹਾਂ, ਬਿਲਕੁਲ ਜੀ। ਹਾਂ ਹਾਂ, ਨਾਲ ਆ ਗਿਆ ਦੁਪੱਟਾ। ਜੀ ਜੀ, ਬਿਲਕੁਲ ਜੀ। ਹਾਂ ਹਾਂ, ਬਿਲਕੁਲ
ਤੇ ਰੇਟ ਕਿੰਨਾ ਰਹਿਣਾ? 295 ਰੁਪਏ। ਇਸ ਤੋਂ ਅਗਲੀ ਆਈਟਮ ਕਾਟਨ ਦਾ ਸੂਟ, ਕਿੰਨਾ ਸੋਹਣਾ ਡਿਜ਼ਾਈਨ ਆਲ ਓਵਰ ਤੇ ਦੁਪੱਟਾ ਨਾਲ ਪਿਓਰ ਦਾ, ਰੇਟ ਕਿੰਨਾ ਰਹਿਣਾ?
ਜੀ ਜੀ। ਹਾਂ ਹਾਂ।
450 ਰੁਪਿਆ। ਉਸ ਤੋਂ ਅੱਗੇ ਲਓ ਜੀ ਕੱਪੜਾ ਵੀਰੋ ਮੋਢਾ ਦਾ।
ਅੱਛਾ, ਇਹ ਜਿਹਦੇ ਪਹੁੰਚਿਆ ਤੇ ਵਰਕ ਆ ਗਿਆ ਨਾ ਜੀ,
ਹਾਂ, ਆਹ ਵੇਖੋ ਬਈ ਇੱਥੇ ਲਿਖਿਆ ਵਾ ਪਿਓਰ ਕਾਟਨ ਵੀਰੋ ਮੋਢਾ ਡਿਜੀਟਲ, ਤੇ ਸਲਵਾਰ ਤੇ ਵੀ ਵਰਕ ਹੈ।
ਡਿਜੀਟਲ ਪ੍ਰਿੰਟ ਆ ਗਿਆ ਜੀ।
ਤੇ ਜਿਹਦਾ ਬਾਜ਼ਾਰ 'ਚ 1050 ਰੁਪਏ ਰੇਟ ਆ, ਤੇ ਆਪਣਾ 495 ਹੈ।
ਬਿਲਕੁਲ। ਭਾਈ ਜੀ, ਹੁਣ ਆਹ ਕੀ ਚੀਜ਼ ਆ ਗਈ ਜੀ?
ਇਹ ਕੋਟ ਸੈੱਟ ਬਣੇ ਬਣਾਏ ਜੀ, ਬਣੇ ਬਣਾਏ ਕੋਟ ਸੈੱਟ ਪੂਰੇ ਸਾਈਜ਼ XL, 3XL, 4XL ਸਾਰੇ ਸਾਈਜ਼, ਹਾਂਜੀ।
ਹਾਂ, ਇਹ ਸਾਰੇ ਆਉਗੇ ਜੀ। ਜੀ ਜੀ,
ਤੇ ਰੇਟ ਕਿੰਨਾ ਰਹਿਣਾ? 350 ਰੁਪਏ ਦਾ ਜੀ। ਇਸ ਤੋਂ ਬਾਅਦ AK tax ਦੇ ਕੱਪੜੇ ਦੇਣੇ ਜੀ ਮਿੱਲਾਂ ਦੇ ਆਪਾਂ, AK ਟੈਕਸ ਮਿਲ ਮੇਟ, ਨਾਲ ਕਢਾਈ ਆ ਗਈ ਘੇਰੇ ਤੇ, ਮਿੱਲਾਂ ਦੇ ਕੱਪੜੇ ਆ, ਬਾਜ਼ਾਰ 'ਚ ਮਿਲਣਾ 1200-1300 ਰੁਪਏ ਦਾ, ਤੇ ਆਪਾਂ ਦੇਣਾ ਸਾਰਾ ਹੀ 500 ਦੇ 95 ਦਾ।
ਬਿਲਕੁਲ ਜੀ। ਹਾਂ ਹਾਂ। ਅੱਛਾ, ਇਹ ਘੇਰੇ ਤੇ ਵੀ ਆ ਗਿਆ ਵਰਕ ਨਾ ਜੀ। ਜੀ ਜੀ ਜੀ। ਹਾਂ ਹਾਂ, ਬਿਲਕੁਲ ਜੀ।
ਆ ਲੋ, ਇਸ ਤੋਂ ਅੱਗੇ ਵੇਖੋ ਕਢਾਈ ਸਲਵਾਰ ਤੇ ਪਹੁੰਚਾ ਵਰਕ ਦੀ ਕਢਾਈ, ਕਿੰਨੀ ਸਫਾਈ, ਤੇ ਰੇਟ 895 ਰੁਪਏ।
ਇਹ ਕਢਾਈ ਪਹੁੰਚਾ ਵਰਕ ਤੇ ਆ ਗਈ ਨਾ ਜੀ। ਵਾਹ ਜੀ ਵਾਹ। ਜੀ ਜੀ। ਕੀ
ਉਸ ਤੇ ਇੱਕ ਆਈਟਮ ਤੁਹਾਨੂੰ ਹੋਰ ਵਿਖਾਉਣੇ ਫਾਇਦੇ ਵਾਲੀ, ਆਹ ਦੁਪੱਟਾ ਜੀ ਵੇਖੋ, ਕਾਟਨ ਦਾ ਦੁਪੱਟਾ ਆ ਲੋ, ਤੇ ਕਿੰਨੇ ਦਾ ਦੇਣਾ?
ਹਾਂ ਹਾਂ। ਜੀ ਜੀ। ਓਕੇ
50 ਰੁਪਏ ਦਾ ਦੁਪੱਟਾ ਕਾਟਨ,
ਭਾਜੀ, ਇੱਕ ਮਿੰਟ, 50 ਰੁਪਏ ਦਾ ਕਿ 250 ਰੁਪਏ ਦਾ?
50 ਰੁਪਏ ਦਾ ਦੁਪੱਟਾ ਕਾਟਨ ਦਾ।
ਮਸਲੀਨ ਦਾ ਆਲ ਓਵਰ ਸੂਟ ਜਿਹੜਾ ਕਿ ਬਾਜ਼ਾਰ 'ਚ ਵਿਕਦਾ ਜੀ 400 ਦਾ, ਅੱਜ ਮਿਲਣਾ ਜੀ 400 ਦੇ ਦੋ।
ਲਓ ਜੀ 400 ਦੇ ਦੋ, 200 ਦਾ ਇੱਕ,
ਮਤਲਬ ਇੱਕ ਵੀ ਕੋਈ ਲੈਣਾ ਹੋਵੇ ਇੱਕ ਵੀ ਦੇ ਦਾਂਗੇ ਜੀ।
ਇੱਕ ਵੀ ਦੇ ਦਿਆਂਗੇ, ਇੱਕ 200 ਰੁਪਏ ਦਾ। ਤੇ ਸੋਹਣੇ ਸੋਹਣੇ ਡਿਜ਼ਾਈਨ ਮਸਲੀਨ ਦੇ, ਐ ਵੱਖਰੇ ਵੱਖਰੇ ਕਲਰ।
ਵਾਹ ਜੀ ਵਾਹ। ਤੇ ਭਾਜੀ ਮੇਰੇ ਹਿਸਾਬ ਨਾਲ ਇਹ 'ਚ 20-25 ਡਿਜ਼ਾਈਨ ਹੋਣਗੇ ਨਾ ਜੀ।
ਹਾਂਜੀ, 20-25 ਡਿਜ਼ਾਈਨ ਹੈ, ਚਾਰ ਚਾਰ ਕਲਰ ਹੈ। ਤੁਹਾਡੇ ਵਾਸਤੇ ਲੈ ਕੇ ਮੈਚਿੰਗ ਬਹੁਤ ਸੋਹਣੀ, ਕੱਪੜਾ ਵੇਖੋ ਕਿੰਨਾ ਸੌਫਟ।
ਜੀ ਜੀ।
ਬਾਜ਼ਾਰ 'ਚ ਸੂਟ ਵਿਕਦਾ 600 ਰੁਪਏ ਦਾ, ਆਪਾਂ ਦੇਣਾ 250 ਰੁਪਏ ਦਾ।
ਹਾਂ,
ਤੇ 250 ਰੁਪਏ ਦਾ ਪੂਰਾ ਸੂਟ ਦੇਣਾ।
250 ਰੁਪਏ ਦਾ ਪੂਰਾ ਸੂਟ ਦੇਣਾ ਭਾਜੀ।
ਡਿਜ਼ਾਈਨ ਬਹੁਤ ਸੋਹਣੇ, ਕੰਟਰਾਸਟਾਂ ਕਿੰਨੀਆਂ ਪਿਆਰੀਆਂ ਵੇਖੋ, ਬਹੁਤ ਸੋਹਣੀਆਂ ਸੋਹਣੀਆਂ ਕੰਟਰਾਸਟਾਂ।
ਹਾਂ ਬਿਲਕੁਲ ਜੀ। ਇਹ ਮੇਰੇ ਹਿਸਾਬ ਨਾਲ ਭਾਜੀ ਬਾਜ਼ਾਰ 400-500 ਦਾ ਵਿਕਦਾ ਹੋਣਾ ਨਾ ਜੀ।
ਬਾਜ਼ਾਰ 'ਚ 500-600 ਰੁਪਏ ਦਾ ਵਿਕਦਾ, ਆਪਾਂ 250 ਦਾ ਦੇਣਾ।
ਜੀ ਜੀ। ਹਾਂ ਹਾਂ,
250 ਰੁਪਏ ਦਾ ਸੂਟ ਮੈਚਿੰਗ, ਜਿਹਨੇ ਲੈਣ ਦੇਣ ਨੂੰ ਵੇਚਣ ਵਾਸਤੇ ਵੀ ਲਿਜਾਣੇ ਆ, ਉਹਦਾ ਵੀ ਪੂਰਾ ਪੂਰਾ ਫਾਇਦਾ।
ਜੀ ਜੀ ਇਹ ਮੇਰੇ ਹਿਸਾਬ ਨਾਲ 10,000 ਰੁਪਏ ਦਾ ਮਾਲ ਪਾ ਕੇ ਲੋਕੀ ਕੰਮ ਸ਼ੁਰੂ ਕਰ ਸਕਦੇ ਨੇ ਜੀ।
10,000 ਰੁਪਏ ਦਾ ਮਾਲ ਪਾਓ, ਘਰੇ ਬੈਠੇ ਬਹਿ ਕੇ ਰੁਪਈਏ ਕਮਾਓ। ਕੋਈ ਐ ਨੂੰ ਤੁਹਾਨੂੰ ਲੱਖ ਰੁਪਇਆ ਲਾਉਣ ਦੀ ਲੋੜ ਆ, 50,000 ਲਾਉਣ ਦੀ ਲੋੜ ਆ।
ਵਾਹ ਜੀ ਵਾਹ। ਹਾਂ ਹਾਂ।
ਇਹ ਸੂਟ ਲੈ ਜਾਓ 250-250 ਦੇ, 500-500 ਦੇ ਵੇਚ ਦਿਓ, 500-500 ਦੇ ਵੇਚ ਦਿਓ।
ਜੀ ਜੀ ਵਾਹ ਜੀ, ਮਤਲਬ 10 ਸਾਲ ਜਾ ਕੇ 20 ਦਾ ਵੇਚ ਲਓ ਜੀ।
ਹਾਂਜੀ ਹਾਂਜੀ, ਬਿਲਕੁਲ।
ਤੇ ਇਹ 'ਚ ਕਿੰਨੇ ਕੁ ਡਿਜ਼ਾਈਨ ਹੈਗੇ ਆ?
ਡਿਜ਼ਾਈਨ ਬਹੁਤ ਆ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬੰਬ ਡਿਜ਼ਾਈਨ ਆ ਲਓ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਲਓ।
ਜੀ ਜੀ। ਓਹੋ, ਅੱਛਾ, ਸਾਰੀਆਂ ਮੈਚਿੰਗਾਂ ਵੀ ਜ਼ਬਰਦਸਤ ਆਣਗੀਆਂ ਨਾ ਜੀ।
ਹਾਂ, ਸਾਰੀਆਂ ਮੈਚਿੰਗਾਂ, ਸਾਰੀਆਂ ਕੰਟਰਾਸਟਾਂ ਬਹੁਤ ਪਿਆਰੀਆਂ ਜੀ। ਆ ਲਓ, ਆਹ ਵੇਖੋ ਕਿੰਨੀ ਪਿਆਰੀ ਕੰਟਰਾਸਟ।
ਜੀ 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 ਜੀ
ਇਸ ਤੋਂ ਇਲਾਵਾ ਕੰਟਰਾਸਟਾਂ ਹੋਰ ਬਹੁਤ ਆ ਜੀ।
ਬਿਲਕੁਲ।
ਅਗਲਾ ਕੱਪੜਾ ਆ ਗਿਆ ਮਡਾਲ।
ਹਾਂ ਬਿਲਕੁਲ।
ਕੱਪੜਾ ਵੇਖੋ ਕਿੰਨਾ ਸੋਹਣਾ, ਕਿੰਨਾ ਸੌਫਟ।
ਹਾਂ, ਇਹ ਭਾਜੀ ਇਹ ਤਾਂ ਮੇਰੇ ਹਿਸਾਬ ਨਾਲ ਉਹ ਕੱਪੜਾ ਆ ਨਾ ਜਿਹੜਾ ਫੇਸਬੁੱਕ ਤੇ ਲੋਕੀ ਪਾ ਕੇ 600-700 ਸੂਟ ਵੇਚ ਦਿੰਦੇ ਆ ਜੀ।
ਹਾਂਜੀ ਹਾਂਜੀ, 600 ਦਾ 700 ਦਾ ਵੇਚਦੇ ਆ, ਪਰ ਆਪਾਂ ਦੇਣਾ 600 ਦੇ ਦੋ, 300 ਰੁਪਏ ਦਾ ਇੱਕ, 300 ਰੁਪਏ ਦਾ ਇੱਕ।
ਹਾਂ, ਮਤਲਬ 300 ਰੁਪਏ ਦਾ ਇੱਕ ਸੂਟ। ਜੀ ਜੀ।
ਇੱਕ ਚਾਹਵੇ ਇੱਕ ਲੈ ਲੈ, ਦੋ ਲੈਣੇ ਦੋ ਲੈ ਲੈ। ਤੇ ਕੱਪੜਾ ਡਿਜ਼ਾਈਨ ਬਹੁਤ ਸੋਹਣੇ ਡਿਜ਼ਾਈਨ, ਬੰਬ ਡਿਜ਼ਾਈਨ ਆ, ਸੋਹਣੇ ਸੋਹਣੇ ਡਿਜ਼ਾਈਨ ਜਿਹਨੂੰ ਕਹਿੰਦੇ ਆ।
ਵਾਹ ਜੀ ਵਾਹ। ਹਾਂ ਹਾਂ ਬਿਲਕੁਲ ਜੀ। ਅੱਛਾ, ਇਹ ਖੁੱਲੇ ਡੁੱਲੇ ਡਿਜ਼ਾਈਨ ਆਏ, ਕੋਈ ਇਹ ਨਹੀਂ ਦੋ ਚਾਰ ਹੈਗੇ ਕਿਤੇ।
ਹਾਂ, ਖੁੱਲੇ ਡੋਲੇ ਡਿਜ਼ਾਈਨ। ਹਾਂ, ਵੇਖੋ ਕਿੰਨੇ ਸੋਹਣੇ ਡਿਜ਼ਾਈਨ ਆ, ਬਰੀਕ ਪ੍ਰਿੰਟ ਵੀ ਮਿਲਣਗੇ, ਸਾਰੇ ਮਿਲਣਗੇ, ਫਲਾਵਰ ਵੀ ਮਿਲਣਗੇ।
ਹਾਂ, ਵਾਹ ਜੀ ਵਾਹ। ਹਾਂ, ਮਤਲਬ ਛੋਟੀ ਬੂਟੀ ਲੈਣੀ, ਵੱਡੀ ਬੂਟੀ ਲੈਣੀ ਹੈ, ਜਿੱਦਾਂ ਦਾ ਮਰਜ਼ੀ ਲੈਣਾ, ਸਾਰੇ ਮਿਲ ਜਾਣਗੇ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਗਰਲਿਸ਼ ਲੁੱਕ ਲਓ, ਸਾਰੇ ਡਿਜ਼ਾਈਨ ਐ ਮੂੰਹੋਂ ਬੋਲਦੇ ਡਿਜ਼ਾਈਨ, ਸਾਰੇ ਬਾਜ਼ਾਰ ਦੀ ਗਾਰੰਟੀ।
ਹਾਂ, ਵਾਹ ਜੀ ਵਾਹ। ਹਾਂ ਹਾਂ।
ਜਿਹਨੇ ਹੋਲਸੇਲ 'ਚ ਵੇਚਣਾ ਉਹਦਾ ਵੀ ਪੂਰਾ ਫਾਇਦਾ।
ਅੱਛਾ, ਇਹ ਉਹ ਲਿਆ ਕੇ ਆਪਣਾ 400-500 ਦਾ, 500-600 ਦਾ ਸੂਟ ਵਿਕੇਗਾ ਨਾ ਇਹ ਤਾਂ?
ਹਾਂਜੀ, ਪੂਰਾ ਵਧੀਆ ਵੇਚ ਸਕਦੇ, ਪੂਰਾ ਵਧੀਆ, ਉਹਨਾਂ ਲਈ ਪੂਰਾ ਫਾਇਦਾ, ਪੈਸੇ ਸੋਹਣੇ ਬਚਾਉਣ ਆਪਦੇ ਲਈ ਜਾ ਕੇ।
ਬਿਲਕੁਲ ਜੀ। ਹਾਂ ਹਾਂ। ਤੇ ਇਹ ਭਾਜੀ ਮਤਲਬ ਜਿੱਦਾਂ ਕਿਸੇ ਨੇ ਕੰਮ ਸ਼ੁਰੂ ਕਰਨਾ, ਕਿੰਨੇ ਕੁ ਪੈਸੇ ਤੋਂ ਮਤਲਬ ਮਾਲ ਲੈ ਸਕਦਾ ਇਕੱਠਾ?
ਹਾਂਜੀ, 10-15 ਹਜ਼ਾਰ ਨਾਲ ਬੱਲੇ ਬੱਲੇ ਹੋ ਜਾਣੀ ਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਹਾਂ, ਅੱਗੇ ਆ ਕੇ ਰਾਮ ਟੈਕਸ ਦੇ ਸੂਟ, 1.5 ਮੀਟਰ ਪਣੇ ਦੀ ਕਾਟਨ ਆ, ਐਕਸਪੋਰਟ ਕਾਟਨ ਜਿਹੜੇ ਰਾਮ ਟੈਕਸ ਦੇ ਮਿੱਲਾਂ ਦੇ ਕੱਪੜੇ।
ਜੀ ਜੀ। ਓਕੇ, ਮਤਲਬ ਇਹ ਜਿਹੜੇ ਕਹਿੰਦੇ ਆ ਮਿੱਲਾਂ ਦੇ ਕੱਪੜੇ ਆ ਗਏ ਜਿਹੜੇ ਗਰਮੀਆਂ ਦੇ ਸਪੈਸ਼ਲ ਵਾਲੇ।
ਹਾਂਜੀ ਹਾਂਜੀ, ਸਪੈਸ਼ਲ ਕੱਪੜੇ ਮਿੱਲਾਂ ਦੇ ਗਰਮੀ ਵਾਲੇ।
ਹਾਂ
ਜਿਹੜਾ ਸੂਟ ਬਾਜ਼ਾਰ 'ਚ 1050 ਦਾ, ਆਪਾਂ ਦੇਣਾ 350 ਦਾ,
ਹਾਂ, 350 ਦਾ, ਮਤਲਬ ਇਹ ਤਾਂ ਅੱਧੇ ਤੋਂ ਵੀ ਘਟਾਤਾ।
ਅੱਧੇ ਤੋਂ ਵੀ ਘਟਾਦਾ। ਹਾਂਜੀ, ਡਿਜ਼ਾਈਨ ਬਹੁਤ ਆ ਜੀ, ਡਿਜ਼ਾਈਨ ਬੇਸ਼ੁਮਾਰ ਡਿਜ਼ਾਈਨ ਆ ਲੋ।
ਤੇ ਇਹ 'ਚ ਡਿਜ਼ਾਈਨ ਕਿੰਨੇ ਕੁ ਹੈਗੇ ਜੀ? ਅੱਛਾ, ਸਾਰੇ ਰੰਗ ਮਿਲ ਜਾਣਗੇ, ਮਤਲਬ ਸਾਰੇ ਚਾਰ ਚਾਰ ਰੰਗ ਵੀ ਆਣਗੇ ਨਾ ਇਕੱਲੇ ਇਕੱਲੇ ਡਿਜ਼ਾਈਨ 'ਚ?
ਹਾਂਜੀ ਹਾਂਜੀ, ਬਾਜ਼ਾਰ 'ਚ ਮਿਲੂਗਾ 1050 ਦਾ, ਆਪਾਂ ਦੇਣਾ 350 ਦਾ।
ਹਾਂ
ਡਿਜ਼ਾਈਨ ਮੂੰਹੋਂ ਬੋਲਦੇ, ਬੰਬ ਡਿਜ਼ਾਈਨ, ਬਰੀਕ ਪ੍ਰਿੰਟ, ਫਲਾਵਰ ਵਾਲੇ ਪ੍ਰਿੰਟ।
ਬਿਲਕੁਲ। ਅੱਛਾ, ਇਹ ਮੈਂ ਦੇਖਣ ਡਿਆ ਸਾਰੇ ਕਲਰ ਲੇਟੈਸਟ ਵਾਲੇ ਆ ਨਾ ਭਾਜੀ?
ਹਾਂਜੀ ਹਾਂਜੀ, ਬਿਲਕੁਲ, ਸਾਰੇ ਗਰਲਿਸ਼ ਲੁੱਕਾਂ, ਬਹੁਤ ਪਿਆਰੇ ਡਿਜ਼ਾਈਨ।
ਜੀ ਜੀ। ਸਾਰੇ ਗਰਲਿਸ਼ ਲੁੱਕਾਂ, ਗਰਮੀਆਂ ਦੇ ਸਪੈਸ਼ਲ ਡਿਜ਼ਾਈਨ ਹੈਗੇ ਨਾ ਜੀ।
ਹਾਂ, ਬਿਲਕੁਲ ਬਿਲਕੁਲ, ਪੂਰੇ ਡਿਜ਼ਾਈਨ, ਫੁੱਲ ਡਿਜ਼ਾਈਨ ਜੀ।
ਜੇ ਬਾਈ ਜੀ ਹੁਣ ਜਿੱਦਾਂ ਸ਼ੰਕਰ ਸ਼ੰਕਰ ਲਿਖਿਆ ਹੋਇਆ, ਇਹ ਮਿੱਲਾਂ ਵਾਲਾ ਮਾਲ ਆ ਗਿਆ ਜੀ।
ਇਹ ਮਿੱਲਾਂ ਦੇ ਮਾਲ ਆ, ਸ਼ੰਕਰ ਮਿੱਲਾਂ ਦੇ ਮਾਲ, ਸ਼ੰਕਰ ਮਹਿਲ ਜਿਵੇਂ ਗਣਪਤੀ, BML।
ਜੀ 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 ਜੀ। ਇਹ ਸਾਰੇ ਮਤਲਬ ਮਿੱਲਾਂ ਦਾ ਮਾਲ ਆਣਾ ਨਾ ਜੀ?
ਹਾਂ ਹਾਂ, ਮਿੱਲਾਂ ਦਾ ਮਾਲ ਆ ਇਹ, ਵੀਰੋ ਮੋਢਾ ਦਾ ਕੱਪੜਾ, ਪਿਓਰ ਕਾਟਨ ਆ।
ਬਿਲਕੁਲ ਬਿਲਕੁਲ। ਜੀ ਜੀ।
ਲੋ ਵੇਖੋ, ਪਿਓਰ ਕਾਟਨ ਤੇ ਡਿਜ਼ਾਈਨ ਮੂਹਰੋਂ ਬੰਬ ਬੋਲਦੇ।
ਹਾਂ
ਕੱਪੜਾ ਵੇਖੋ ਕਿੰਨਾ ਸੋਹਣਾ ਜਿਹਨੂੰ।
ਬਿਲਕੁਲ ਜੀ। ਇਹ ਕੱਪੜੇ ਦੇ ਮੈਂ ਕਹਿੰਦਾ ਰੰਗ ਬੜੇ ਖਿੜਵੇਂ ਜਿਹੇ ਨਾ ਭਾਜੀ ਇਹਦੇ।
ਹਾਂ, ਰੰਗ ਵੀ ਖਿੜਮੇ ਤੇ ਕੱਪੜਾ ਵੀ ਵੇਖੋ ਕਿੰਨਾ ਸੋਹਣਾ ਜੀ।
ਬਿਲਕੁਲ ਜੀ ਬਿਲਕੁਲ।
ਹਾਂ, ਤੇ ਮਾਰਕੀਟ 'ਚ ਰੇਟ 850 ਤੇ ਆਪਣਾ ਕਿੰਨਾ?
ਹਾਂ,
350, 350 ਹੀ।
ਸਾਡੇ ਤੇ ਇਹ ਵੀ 350 ਭਾਜੀ।
ਹਾਂਜੀ, ਮੈਂ ਕਿਹਾ ਪਿਛਲੀ ਵਾਰ ਵੀ ਪਾਇਆ ਆਪਾਂ ਵੀਡੀਓ 'ਚ, ਐ ਵੇਖਿਆ, ਤੇ ਹੁਣ ਵੇਖੋ ਉਦੋਂ ਵੱਧ ਡਿਜ਼ਾਈਨ ਲਿਆ ਤੇ ਆ ਲੋ।
ਇੱਕ ਮਿੰਟ ਯਾਰ, ਨੁਕਸਾਨ ਨਾ ਕਰਾ ਲਿਓ ਭਾਜੀ ਯਾਰ। ਹਾਂ ਹਾਂ, ਕੀ ਬਾਤ। ਅੱਛਾ, ਇਸੇ ਮੇਰੇ ਹਿਸਾਬ ਨਾਲ ਡਿਜ਼ਾਈਨ ਇਹ 'ਚ ਵੀ 25-30 ਤੋਂ ਉੱਤੇ ਹੀ ਹੈ ਨਾ ਭਾਜੀ?
ਹਾਂ, ਮੈਂ ਕਹਿੰਦਾ ਇਸ ਤੋਂ ਵੱਧ ਡਿਜ਼ਾਈਨ ਆ ਲਓ ਵੇਖੋ ਜੀ, ਉਸ ਤੋਂ ਸੋਹਣਾ ਡਿਜ਼ਾਈਨ ਵੇਖੋ ਕਿੰਨਾ ਖਿੜਮੇ ਖਿੜਮੇ ਡਿਜ਼ਾਈਨ ਤੇ ਐ ਸੋਹਣੇ ਸੋਹਣੇ ਰੰਗਾਂ ਮੇਜੀਆਂ।
ਹਾਂ ਬਿਲਕੁਲ ਜੀ। ਵਾਹ ਜੀ ਵਾਹ, ਕੀ ਬਾਤ ਹੈ। ਜੀ ਜੀ।
ਹਾਂਜੀ, ਜਿਹਦੇ ਸੂਟ ਪਾਇਆ ਹੋਊਗਾ ਅਗਲਾ ਕਹੂਗਾ ਕਿੱਥੋਂ ਲਿਆ?
ਹਾਂ, ਕੀ ਬਾਤ ਹੈ।
Ram Collection, Moga Road, Bagha Purana ਤੋਂ ਲਿਆ।
ਬਾਘਾ ਪੁਰਾਣਾ ਚ। ਅੱਛਾ, ਇਹ ਸਾਰੇ ਡਿਜ਼ਾਈਨ ਇਹ ਚ ਆਣਗੇ ਤੇ ਮੇਰੇ ਹਿਸਾਬ ਨਾਲ ਇਹ 'ਚ ਚਾਰ ਚਾਰ ਰੰਗ ਵੀ ਆਣਗੇ ਭਾਜੀ।
ਹਾਂਜੀ ਹਾਂ, ਸਾਰੇ ਡਿਜ਼ਾਈਨ ਚ ਚਾਰ ਚਾਰ ਕਲਰ ਆਉਣਗੇ ਸਭ ਚ, ਚਾਰ ਚਾਰ ਕਲਰ।
ਬਿਲਕੁਲ ਜੀ,
ਡਿਜ਼ਾਈਨ ਵੇਖੋ, ਮੂੰਹੋਂ ਬੋਲਦੇ ਸੋਹਣੇ ਸੋਹਣੇ ਡਿਜ਼ਾਈਨ।
ਬਿਲਕੁਲ ਜੀ।
ਜੋ ਅਗਲੀ ਆਈਟਮ ਪਲਾਜੋ ਸੂਟ, ਸ਼ਰਾਰਾ ਗਰਾਰਾ ਜੋ ਮਰਜ਼ੀ ਬਣਾਓ, ਤੇ ਰੇਟ ਇੰਨਾ ਹੈਰਾਨ ਰੇਟ ਕਰ ਦਿਆਂਗੇ ਦੇਣ ਵਾਲਾ।
ਹਾਂ, ਬਿਲਕੁਲ ਜੀ। ਅੱਛਾ, ਇਹ ਮੈਚਿੰਗ ਵਾਲਾ ਹੋਊਗਾ ਨਾ ਭਾਜੀ?
ਹਾਂ, ਇਹ ਮੈਚਿੰਗ ਵਾਲਾ, ਹਾਂਜੀ, ਵਿਦਆਊਟ ਦੁਪੱਟਾ, ਤੇ ਰੇਟ ਸਾਰਾ ਰਹਿਣਾ 450 ਰੁਪਿਆ, 450 ਰੁਪਿਆ।
ਜੀ ਜੀ। ਹਾਂ ਹਾਂ, 450 ਰੁਪਇਆ ਭਾਜੀ। ਜੀ ਜੀ।
ਤੇ ਡਿਜ਼ਾਈਨ ਵੇਖੋ ਕਿੰਨੇ ਸੋਹਣੇ।
ਓਹ ਹੋ, ਕੀ ਬਾਤ ਹੈ ਭਾਈ ਯਾਰ, ਇਹਦਾ ਰੇਟ ਘੱਟ ਤੁਸੀਂ ਲੈ ਕੀ ਚੱਕਰ ਕੀ ਹੈ ਜੀ?
ਓਹੋ, ਆਹ ਵੇਖੋ ਕੰਟਰਾਸਟ ਆ ਲੋ ਬਾਈ ਜੀ, ਤਾਂ ਹੀ ਸਾਡੇ ਮੇਲੇ ਲੱਗਦੇ ਆ। ਆਹ ਵੇਖੋ, ਤਾਂ ਹੀ ਇੰਨਾ ਰਸ਼ ਆ।
ਬਿਲਕੁਲ ਜੀ,
ਹਾਂ ਬਿਲਕੁਲ, ਤਾਂ ਹੀ ਮੇਲੇ ਲੱਗਦੇ ਆ, ਤਾਂ ਹੀ ਰਸ਼ ਆ।
ਬਿਲਕੁਲ ਜੀ।
ਸਾਡੇ ਰੇਟ ਉਹੋ ਜਿਹੇ ਹੀ ਆ।
ਹਾਂ ਹਾਂ,
ਆਹ ਵੇਖੋ ਕਿੰਨੀ ਪਿਆਰੀ ਕੰਟਰਾਸਟ, ਤੇ ਰੇਟ ਕਿੰਨਾ?
ਬਿਲਕੁਲ ਜੀ।
450 ਰੁਪਿਆ।
ਮਤਲਬ ਇਸ ਹਿਸਾਬ ਨਾਲ 10-15 ਹਜ਼ਾਰ ਰੁਪਇਆ ਲਾ ਕੇ ਕੋਈ ਆਪਣੇ ਪਿੰਡ 'ਚ ਦੁਕਾਨ ਖੋਲੇ ਤੇ ਮੇਰੇ ਹਿਸਾਬ ਨਾਲ 25-30 ਹਜ਼ਾਰ ਰੁਪਏ ਮਹੀਨੇ ਦਾ ਕਮਾਵੇ।
ਹਾਂਜੀ, ਮੈਂ ਕਹਿੰਦਾ 25-30 ਹਜ਼ਾਰ ਬੜੇ ਆਰਾਮ ਨਾਲ ਕਮਾਊ ਜੀ।
ਬਿਲਕੁਲ।
ਪੈਸੇ ਕਿਹੜਾ ਲੱਗਣ, 10-15 ਹਜ਼ਾਰ ਰੁਪਏ ਦਾ ਕੰਮ ਚੱਲ ਪੈਣਾ ਤੇ ਅਗਲੇ ਦੀ ਬੱਲੇ ਬੱਲੇ ਹੋ ਜਾਣੀ ਹੈ।
ਹਾਂ ਹਾਂ, ਬਿਲਕੁਲ। ਇਹ 'ਚ ਭਾਜੀ ਕਿੰਨੇ ਕੁ ਡਿਜ਼ਾਈਨ ਆਣਗੇ ਜੀ?
ਹਾਂ, ਇਹ ਚ 40-50 ਡਿਜ਼ਾਈਨ ਆ ਜੀ।
ਅੱਛਾ, ਸਾਰੇ ਮੈਂ ਆਣੇ ਸਾਰੇ ਮੈਚਿੰਗ ਹੀ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਇਹਦਾ ਰਿਵਾਜ ਬਹੁਤ ਆ ਜੀ, ਇਹਦਾ ਕੰਟਰਾਸਟ ਚੱਲਦੀ ਬਹੁਤ ਆ।
ਬਿਲਕੁਲ। ਹਾਂ ਹਾਂ
ਅੱਗੇ ਤੁਹਾਨੂੰ ਦੇ ਰਹੇ ਦੁਪੱਟਾ ਸੂਟ, ਵੇਖੋ ਕਿੰਨਾ ਸੋਹਣਾ ਕੰਮ ਹੋਇਆ ਵਾ ਸ਼ਰਟ ਤੇ।
ਹਾਂ ਹਾਂ,
ਵੇਖੋ ਬਟਨ ਲੱਗੇ ਵੇ, ਨਾਲ ਸਲਵਾਰ ਤੇ ਨਾਲ ਦੁਪੱਟਾ ਦੇਣਾ, ਦੁਪੱਟੀ ਨਹੀਂ ਦੇਣੀ, ਜਿਹਦਾ ਵੱਡਾ ਸੋਹਣਾ ਦੁਪੱਟਾ ਖੁੱਲਾ ਡੁੱਲਾ।
ਬਿਲਕੁਲ ਜੀ। ਹਾਂ ਹਾਂ, ਨਾਲ ਆ ਗਿਆ ਦੁਪੱਟਾ। ਜੀ ਜੀ, ਬਿਲਕੁਲ ਜੀ। ਹਾਂ ਹਾਂ, ਬਿਲਕੁਲ।
ਤੇ ਰੇਟ ਕਿੰਨਾ ਰਹਿਣਾ? 295 ਰੁਪਏ।
ਇੱਕ ਮਿੰਟ ਭਾਜੀ, 400-500 ਰੁਪਏ ਵਾਲਾ ਸੂਟ ਆ, 295 ਕਿੱਥੋਂ ਹੋ ਗਿਆ ਯਾਰ ਇਹ?
ਵੀਰੇ 400-500 ਬਾਜ਼ਾਰ 'ਚ ਵਿਕਦਾ, ਅਸੀਂ ਥੋੜਾ ਵੇਚਣਾ, ਅਸੀਂ ਤਾਂ ਮੇਲੇ ਲਾਉਣੇ ਆ।
ਹਾਂ, ਆਪਾਂ 295 ਚ ਹੀ ਦੇਣਾ।
ਆ ਲੋ, ਹਾਂ, ਰੰਗ ਡਿਜ਼ਾਈਨ ਵੇਖੋ ਕਿੰਨੇ ਸੋਹਣੇ।
ਕਿਆ ਬਾਤ ਹੈ ਜੀ। ਇਹ ਚ ਰੰਗ ਡਿਜ਼ਾਈਨ ਕਿੰਨੇ ਗਾਣੇ?
ਆ ਲੋ, ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ।
ਬਿਲਕੁਲ ਜੀ। ਜੀ ਜੀ।
ਉਸ ਤੋਂ ਅਗਲਾ ਡਿਜ਼ਾਈਨ ਵੇਖੋ ਕਿੰਨਾ ਪਿਆਰਾ।
ਅੱਛਾ, ਇਹ ਸਾਰੇ ਰੰਗ ਡਿਜ਼ਾਈਨ ਸਾਰੇ ਅੱਡ ਅੱਡ ਆਣੇ ਆ ਜੀ ਨਾ।
ਹਾਂ, ਸਾਰੇ ਅੱਡੋ ਅੱਡੀ ਦਾ ਰੇਟ ਕਿੰਨਾ ਰਹਿਣਾ?
200।
295 ਰੁਪਏ।
ਵਾਹ ਜੀ ਵਾਹ, ਕਮਾਲ ਹੀ ਕਰ ਦਿੱਤੀ ਬਾਈ ਜੀ।
ਹਾਂਜੀ, ਇਸ ਤੋਂ ਅੱਗੇ ਹੋਰ ਥੱਲੇ ਵੇਖੋ ਕਿੰਨਾ ਪਿਆਰਾ ਡਿਜ਼ਾਈਨ।
ਹਾਂ ਹਾਂ ਹਾਂ,
ਆ ਲੋ 295। ਆ ਲੋ, ਹਾਂ ਹਾਂਜੀ, ਉਸ ਤੋਂ ਅੱਗੇ ਪੱਟੀ ਲੱਗੀ ਵੀ ਨਾਲ, ਨਾਲ ਪੱਟੀ ਨਾਲ ਦੁਪੱਟਾ ਤੇ ਆਲ ਓਵਰ ਸੂਟ, ਤੇ ਰੇਟ 295 ਰੁਪਏ, 295।
ਸਾਰਿਆਂ ਦੇ ਵਿੱਚ ਮੈਂ ਲਾਇਆ ਹਿਸਾਬ 15-20 ਡਿਜ਼ਾਈਨ ਘੱਟੋ ਘੱਟ ਹੈਗੇ ਨਾ ਜੀ। ਹਾਂ ਹਾਂ, ਜੀ ਜੀ ਜੀ। ਹਾਂ ਹਾਂ, ਇਹ ਵੀ 295 ਹੈ ਜੀ।
ਇਸ ਤੋਂ ਅਗਲੀ ਆਈਟਮ ਕਾਟਨ ਦਾ ਸੂਟ, ਕਿੰਨਾ ਸੋਹਣਾ ਡਿਜ਼ਾਈਨ, ਆਲ ਓਵਰ ਤੇ ਦੁਪੱਟਾ ਨਾਲ ਪਿਓਰ ਦਾ, ਇਹਨੂੰ ਪਿਓਰ ਦਾ ਦੁਪੱਟਾ, ਇਹਨੂੰ ਗਿੱਲਾ ਕਰਕੇ ਵੇਖੋ ਜੀ, ਪਿਓਰ ਦਾ ਦੁਪੱਟਾ।
ਜੀ ਜੀ। ਹਾਂ ਹਾਂ। ਅੱਛਾ, ਪਿਓਰ ਦਾ ਦੁਪੱਟਾ ਆਣਾ। ਹਾਂ ਹਾਂ, ਵਾਹ ਜੀ ਵਾਹ।
ਤੇ ਰੇਟ ਕਿੰਨਾ ਰਹਿਣਾ? 450 ਰੁਪਿਆ।
ਭਾਈ ਇੱਕ ਮਿੰਟ, ਤੇ 250-300 ਤੇ ਕੱਲਾ ਦੁਪੱਟਾ ਦੁਪੱਟਾ ਲੱਗਾ ਇਹਦੇ ਨਾਲ।
250-300 ਦੁਪੱਟਾ ਬਾਜ਼ਾਰ 'ਚ 850 ਦਾ ਵਿਕਦਾ, ਪਰ ਆਪਾਂ 450 ਦਾ ਦੇਣਾ।
ਹਾਂ, ਵਾਹ ਜੀ ਵਾਹ।
450 ਦਾ ਪਿਓਰ ਦੁਪੱਟੇ ਨਾਲ।
ਜੀ ਜੀ।
ਚੱਕੀ ਚੱਲ ਡਿਜ਼ਾਈਨ, 450 ਰੁਪਿਆ, 450।
ਵਾਹ ਜੀ ਵਾਹ। ਓਹ ਅੱਛਾ, ਭਾਵੇਂ ਬਰੀਕ ਬੂਟੀ ਲੈ ਲਓ, ਵੱਡੀ ਬੂਟੀ ਲੈ ਲਓ,
ਚਾਹੇ ਬਰੀਕ ਲੈ ਲਓ ਚਾਹੇ ਵੱਡਾ, 450 ਰੁਪਿਆ ਰੇਟ।
ਜਿਹੜਾ ਮਰਜ਼ੀ ਡਿਜ਼ਾਈਨ ਵਾਲਾ ਸੂਟ ਚੱਕ ਲਓ ਜੀ।
ਹਾਂਜੀ ਹਾਂਜੀ ਹਾਂਜੀ, 450 ਪਿਓਰ ਦੁਪੱਟੇ। ਅੱਗੇ ਕਾਟਨ ਦਾ ਦੁਪੱਟਾ, ਨਾਲ ਵਰਕ ਹੋਇਆ ਵਾ ਤੇ ਨਾਲ ਸਲਵਾਰ ਬਾਟਨ, ਚਾਹੇ ਪਲਾਜੋ ਬਣਾਓ, ਸ਼ਰਾਰਾ ਗਰਾਰਾ ਜੋ ਮਰਜ਼ੀ ਬਣਾਓ, ਤੇ ਦੁਪੱਟਾ ਨਾਲ ਕਾਟਨ ਦਾ ਖੁੱਲਾ ਡੁੱਲਾ।
ਹਾਂ ਜੀ ਜੀ। ਹਾਂ, ਜੋ ਮਰਜ਼ੀ ਬਣਾਓ ਜੀ। ਬਿਲਕੁਲ। ਅੱਛਾ, ਇਹਦੇ ਗਲੇ ਤੇ ਵੀ ਕੰਮ ਕੀਤਾ ਹੈ ਨਾ ਭਾਜੀ?
ਹਾਂ, ਗਲੇ ਤੇ ਵੀ ਵਰਕ ਹੈ, ਗਲੇ ਤੇ ਵੀ ਵਰਕ ਹੈ, ਤੇ ਕਾਟਨ ਦਾ ਨਾਲ ਦੁਪੱਟਾ, ਤੇ ਇਹ ਵੀ 850 ਦਾ ਵਿਕਦਾ ਤੇ 450 ਦੇਣਾ, 450 ਦਾ।
ਹਾਂ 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 ਹਾਂ, ਜੀ ਜੀ। ਇਹ ਵੀ 450 ਜੀ।
ਇਹ ਨਹੀਂ ਵੀ ਇੱਕ ਡਿਜ਼ਾਈਨ ਦੇਣਾ, 40-50 ਡਿਜ਼ਾਈਨ ਦੇਣੇ ਆ।
ਕਿਆ ਬਾਤ ਹੈ ਜੀ। ਹਾਂ, ਓਹੋ, ਕਿਆ ਬਾਤ ਹੈ ਜੀ।
ਆ ਲੋ, ਇਹ ਮੂੰਹੋਂ ਬੋਲਦੇ ਡਿਜ਼ਾਈਨ ਲੈ।
ਜੀ ਜੀ ਜੀ।
ਆ ਲੋ, ਆ ਲੋ, ਜਗਮਗ ਜਗਮਗ ਕਰਦੇ।
ਜਗਮਗ ਕਰਦੇ ਸਾਰੇ ਡਿਜ਼ਾਈਨ ਆਣੇ ਜੀ।
ਜੀ ਜੀ।
ਹਾਂਜੀ, ਆਹ ਵੇਖੋ ਕਿੰਨੀ ਸੋਹਣੀ ਕੰਟਰਾਸਟ, ਕਿੰਨਾ ਪਿਆਰਾ ਕਲਰ, ਉਸ ਤੋਂ ਇਲਾਵਾ ਥੱਲੇ ਉਸ ਤੋਂ ਸੋਹਣਾ ਡਿਜ਼ਾਈਨ।
ਹਾਂ ਹਾਂ। ਜੀ ਜੀ। ਵਾਹ ਜੀ ਵਾਹ, ਇੱਕ ਤੋਂ ਇੱਕ ਡਿਜ਼ਾਈਨ ਆ, ਚੁਣ ਚੁਣ ਕੇ ਲਿਆਂਦੇ ਨਾ।
ਹਾਂ, ਤੇ ਉਦੋਂ ਥੱਲੇ ਮੈਂ ਕਹਿੰਦਾ ਚੁਣ ਚੁਣ ਕੇ ਲਿਆਂਦੇ ਸੀ, ਚੁਣ ਚੁਣ ਦੇ ਬੁਲਬੁਲ ਦੇ ਬੱਚੇ, ਬੁਲਬੁਲ ਦੇ ਬੱਚੇ ਲੈ ਕੇ ਆਈਦੇ ਆ।
ਵਾਹ ਜੀ ਵਾਹ।
ਉਸ ਤੋਂ ਅੱਗੇ ਲਓ ਜੀ ਕੱਪੜਾ ਵੀਰੋ ਮੋਢਾ ਦਾ।
ਅੱਛਾ ਜੀ, ਜਿਹਦੇ ਪਹੁੰਚਿਆ ਤੇ ਵਰਕ ਆ ਗਿਆ ਨਾ ਜੀ।
ਹਾਂ, ਆਹ ਵੇਖੋ ਬਈ, ਇੱਥੇ ਲਿਖਿਆ ਵਾ ਪਿਓਰ ਕਾਟਨ ਵੀਰੋ ਮੋਢਾ, ਡਿਜੀਟਲ, ਤੇ ਸਲਵਾਰ ਤੇ ਵੀ ਵਰਕ ਹੈ।
ਡਿਜੀਟਲ ਪ੍ਰਿੰਟ ਆ ਗਿਆ ਜੀ। ਹਾਂ ਹਾਂ।
ਆ ਲਓ, ਪੂਰਾ ਸਲਵਾਰ ਤੇ ਵਰਕ ਤੇ ਦੁਪੱਟੇ ਤੇ ਪੱਟੀ ਲੱਗੀ ਵੀ ਹੈ, ਪੱਟੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ ਹਾਂ।
ਤੇ ਜਿਹਦਾ ਬਾਜ਼ਾਰ 'ਚ 1050 ਰੁਪਏ ਰੇਟ ਆ ਤੇ ਆਪਣਾ 495 ਹੈ।
ਬਿਲਕੁਲ। ਭਾਜੀ ਪਹੁੰਚੇ ਇਹ ਭਾਜੀ ਇੱਕ ਮਿੰਟ ਦੇਖ ਲਓ ਯਾਰ, ਮੈਂ ਮੰਨ ਗਿਆ, ਪਰ ਇਹ ਪਹੁੰਚੇ ਵਰਕ ਵਾਲਾ ਸੂਟ ਇੰਨੇ ਦਾ ਆਂਦਾ ਨਹੀਂ ਬਾਜ਼ਾਰ 'ਚ।
ਚਾਹੇ ਇੱਧਰ ਇੱਧਰ ਵਿਖਾਓ ਜੀ, 495, ਚਾਹੇ ਬੱਚਾ ਆ ਜੇ ਤੇ ਚਾਹੇ ਵੱਡਾ ਆ ਜੇ। ਆਉਂਦਾ ਹੀ ਨਹੀਂ ਬਾਈ ਜੀ, ਤੁਸੀਂ ਤਿਆਰ ਕਰਵਾ ਕੇ ਵੇਖ ਲਓ ਇੱਕ, ਹਾਂ ਤਾਂ ਵੀ ਮਹਿੰਗਾ ਪਊਗਾ, ਤੇ ਆਪਾਂ ਦੇਣਾ 495 ਤੇ ਡਿਜ਼ਾਈਨ ਇਹ ਚ ਵੀ ਦੇ ਦੇਣੇ ਆ।
ਹਾਂ ਹਾਂ। ਤਾਂ ਵੀ ਉਹ ਤੋਂ ਮਹਿੰਗਾ ਪਏਗਾ ਨਾ ਜੀ। ਜੀ ਜੀ ਜੀ। ਜੀ ਜੀ। ਕੀ ਬਾਤ ਹੈ ਜੀ।
ਆ ਲਓ, ਸੋਹਣੇ ਸੋਹਣੇ ਡਿਜ਼ਾਈਨ।
ਮਤਲਬ ਕੋਈ ਇਹ ਨਹੀਂਗਾ ਬੱਚਿਆ ਬੁੱਚਿਆ ਮਾਲ ਹੈ, ਸਾਰੇ ਵਿੱਚ ਫਰੈਸ਼ ਮਾਲ।
ਹਾਂ, ਮੈਂ ਕਿਹਾ ਨਵਾਂ ਮਾਲ ਬਾਈ ਜੀ, ਫਰੈਸ਼, ਚਾਰ ਚਾਰ ਕਲਰ।
ਹਾਂ ਹਾਂ। ਜੀ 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 ਜੀ।
ਹਾਂ, ਚਾਰ ਚਾਰ ਕਲਰ ਤੇ ਰੰਗਾਂ ਵਿੱਚ ਵੇਖੋ, ਡਾਰਕ ਵੀ ਲਾਈਟ ਵੀ, ਸਾਰੀ ਰੰਗਾਂ ਵਿੱਚ ਹੀ ਮਿਲੂਗੀ।
ਕੀ ਬਾਤ ਹੈ ਜੀ। ਜੀ ਜੀ। ਜਿਹੜਾ ਮਰਜ਼ੀ ਚੱਕ ਲਓ ਜੀ। ਜੀ ਜੀ ਜੀ।
ਹਾਂ, ਇਸ ਤੋਂ ਇਲਾਵਾ ਹੋਰ ਬਹੁਤ ਕੁਝ ਮਿਲੂਗਾ, ਪਰ ਰੀਲ ਲੰਮੀ ਹੋ ਜਾਂਦੀ ਆ, ਅਸੀਂ ਤਾਂ ਨਹੀਂ ਵਿਖਾ ਸਕਦੇ।
ਹਾਂ ਹਾਂ। ਜੀ ਜੀ। ਮਤਲਬ ਇਹ ਚ ਸਿਲੈਕਟਡ ਡਿਜ਼ਾਈਨ ਅਸੀਂ ਦਿਖਾਣੇ ਪਏ ਆ, ਇਸ ਤੋਂ ਵੱਧ ਵੀ ਹੋਰ ਮਿਲ ਜਾਣਗੇ ਨਾ ਜੀ।
ਸਿਲੈਕਟਡ ਡਿਜ਼ਾਈਨ ਵਿਖਾਤੇ। ਹਾਂਜੀ, ਉਸ ਤੋਂ ਅੱਗੇ ਤੁਹਾਨੂੰ ਵਿਖਾਉਨੇ ਕਾਟਨ ਦਾ ਸੂਟ ਦੁਪੱਟਾ।
ਜੀ ਜੀ ਜੀ।
ਆ ਲੋ, ਕਾਟਨ ਦਾ ਸੂਟ ਦੁਪੱਟਾ।
ਅੱਛਾ, ਦੁਪੱਟਾ ਵੀ ਕਾਟਨ ਦਾ, ਸੂਟ ਵੀ ਕਾਟਨ ਦਾ।
ਹਾਂ, ਦੁਪੱਟਾ ਵੀ ਸੂਟ, ਹਾਂਜੀ, ਆਲ ਓਵਰ ਸੂਟ ਹੈ ਤੇ ਡਿਜ਼ਾਈਨ ਮੂੰਹ ਮੰਗਵੇਂ ਡਿਜ਼ਾਈਨ ਆ, ਪੂਰੇ ਸੋਹਣੇ ਡਿਜ਼ਾਈਨ।
ਜੀ ਜੀ। ਬਿਲਕੁਲ। ਜੀ ਜੀ।
ਤੇ ਦੁਪੱਟਾ ਕਹਿੰਦਾ ਮੈਂ ਸੋਹਣਾ, ਸੂਟ ਕਹਿੰਦਾ ਮੈਂ ਸੋਹਣਾ।
ਓਹ ਤੇ ਸੂਟ ਕਹਿੰਦਾ ਮੈਂ ਸੋਹਣਾ। ਵਾਹ ਜੀ ਵਾਹ।
ਹਾਂ, ਤੇ ਰੇਟ ਕਿੰਨਾ ਰਹਿਣਾ? 500 ਰੁਪਿਆ।
ਇਹ ਇੱਕ ਹੁਣ ਕਾਟਨ ਦੁਪੱਟੇ ਵਾਲਾ ਵੀ 500 ਜੀ।
ਕਾਟਨ 500 ਰੁਪਿਆ।
ਮਤਲਬ ਹਰ ਇੱਕ ਚੀਜ਼ ਧਮਾਕਾ ਕਰਨਾ ਜੀ।
ਹਾਂਜੀ, ਮੈਂ ਕਹਿੰਦਾ ਸਾਰਾ ਧਮਾਕਾ ਕਰਨਾ ਜੀ।
ਜੀ ਜੀ ਜੀ।
ਐਤਕੀ ਜਿਹਨੇ ਵੇਚਣਾ ਕੱਪੜਾ, ਵੇਚਣ ਵਾਸਤੇ ਲਿਜਾਣਾ, ਉਹਦੇ ਪੂਰੇ ਪੂਰੇ ਫਾਇਦੇ ਆ।
ਹਾਂ। ਜੀ ਜੀ। ਮਤਲਬ ਹਾਂ,
ਚਾਹੇ ਇੱਕ ਲਵੇ, 10 ਲਵੇ, ਜਿੰਨੇ ਮਰਜ਼ੀ ਲਵੇ, ਪੂਰਾ ਪੂਰਾ 25-30 ਹਜ਼ਾਰ ਕਮਾਵੇ, ਪੂਰਾ ਪੂਰਾ ਫਾਇਦਾ ਕਰਨਾ ਜੀ।
ਮਤਲਬ 10,000 ਲਾ ਕੇ ਮਹੀਨੇ ਦਾ 25-30 ਹਜ਼ਾਰ ਕਮਾਵੇ ਅਗਲਾ। ਵਾਹ ਜੀ ਵਾਹ।
ਹਾਂਜੀ, ਉਸ ਤੋਂ ਅਗਲੀ ਆਈਟਮ ਲਓ, ਵੇਖੋ ਆਰੀ ਵਰਕ, ਜਿਹਨੂੰ ਆਰੀ ਵਰਕ ਕਹਿੰਦੇ, ਕਰਾਉਣ ਜਾਵੜ ਗਏ।
ਜੀ ਜੀ। ਹਾਂ। ਜੀ ਜੀ। ਅੱਛਾ, ਗੋਲਡਨ ਜਗਮਗ ਕਰਦਾ ਸੂਟ ਜਿਹੜਾ ਜੀ।
ਹਾਂ ਹਾਂ, ਜਗਮਗ ਜਗਮਗ ਕਰਦਾ, ਜਗਮਗ ਕਰਦਾ।
ਜੀ ਜੀ।
ਦੁਪੱਟਾ ਦਿਓ, ਆਹ ਵੇਖੋ ਦੁਪੱਟਾ ਤੇ ਕਿੰਨਾ ਸੋਹਣਾ, ਤੇ ਰੇਟ ਕਿੰਨਾ ਰਹਿਣਾ?
ਹਾਂ। ਜੀ ਜੀ।
595 ਰੁਪਏ।
ਮਤਲਬ ਹਰ ਚੀਜ਼ 'ਚ ਧਮਾਕਾ ਹੀ ਕਰਨਾ ਮੈਂ ਲਾਇਆ ਹਿਸਾਬ ਤੁਹਾਡਾ।
ਹਾਂਜੀ ਬਿਲਕੁਲ। ਆ ਲੋ, ਇਸ ਤੋਂ ਚੱਲ ਵਿਖਾਈ ਚੱਲ। ਆ ਲੋ, ਇਸ ਤੋਂ ਇਲਾਵਾ ਅਗਲੀ ਆਈਟਮ ਆ।
ਬਿਲਕੁਲ ਜੀ। ਇਹ ਸਾਰੇ ਅਸੀਂ 595 ਵਾਲੇ ਹੀ ਹੈ ਜੀ।
ਨਹੀਂ ਜੀ ਨਹੀਂ, ਆ 550 ਆ। ਆ ਲੋ, ਆ 550 ਵੇਖੋ, ਡਿਜੀਟਲ ਪ੍ਰਿੰਟ, ਫੱਟੀ ਲੱਗੀ ਵੀ, ਆਲ ਓਵਰ ਸੂਟ, ਕਹਿੰਦਾ ਕੌਣ ਦਾ?
ਅੱਛਾ, ਕੀ ਬਾਤ ਹੈ ਜੀ। ਇਹ ਡਿਜੀਟਲ ਪ੍ਰਿੰਟ ਵਾਲਾ ਸੂਟ ਆ ਗਿਆ ਜੀ। ਜੀ ਜੀ। ਅੱਛਾ, ਆਹ ਸਾਰਾ ਵਰਕ ਹੈਗਾ ਨਾ ਭਾਜੀ।
ਹਾਂ, ਸਾਰਾ ਵਰਕ। ਹਾਂਜੀ ਹਾਂਜੀ, ਮਿੱਲਾਂ ਦੇ ਮਾਲ ਆ, ਨਵੇਂ ਮਾਲ ਆ, ਤੇ ਰੇਟ ਕਿੰਨਾ ਰਹਿਣਾ?
ਜੀ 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 ਜੀ। ਹਾਂ ਹਾਂ ਹਾਂ।
550। ਆ ਚੱਕੀ ਚੱਲ ਪੁੱਤ ਡਿਜ਼ਾਈਨ।
550। ਰੰਗ ਡਿਜ਼ਾਈਨ ਇਹ 'ਚ ਵੀ ਮਿਲ ਜਾਣੇ ਨਾ ਬਥੇਰੇ।
ਆ ਲੈ, ਮੈਂ ਕਹਿੰਦਾ ਮੂੰਹੋਂ ਮੰਗਵੇਂ ਡਿਜ਼ਾਈਨ ਜੀ, ਜਿੰਨੇ ਅਗਲਾ ਕਹਿ ਦੇਵੇ।
ਬਾਈ ਜੀ, ਹੁਣ ਆਹ ਕੀ ਚੀਜ਼ ਆ ਗਈ ਜੀ?
ਇਹ ਕੋਟ ਸੈੱਟ ਬਣੇ ਬਣਾਏ ਜੀ, ਬਣੇ ਬਣਾਏ ਕੋਟ ਸੈੱਟ, ਪੂਰੇ ਸਾਈਜ਼ XL, 3XL, 4XL, ਸਾਰੇ ਸਾਈਜ਼।
ਹਾਂ, ਇਹ ਸਾਰੇ ਆਉਗੇ।
ਹਾਂਜੀ,
ਜੀ ਜੀ।
ਜੀ।
ਤੇ ਰੇਟ ਕਿੰਨਾ ਰਹਿਣਾ? 350 ਰੁਪਏ ਦਾ ਜੀ।
ਭਾਜੀ, ਇੱਕ ਮਿੰਟ ਯਾਰ, ਇੰਨੀ ਸਵਾਈ ਲੱਗ ਜਾਂਦੀ ਇਸ ਤੋਂ ਵੱਧ ਦੀ ਤਾਂ ਯਾਰ।
ਬਾਈ ਜੀ, ਸਲਾਈ ਵੀ ਲੱਗ ਜਾਂਦੀ, ਬਾਜ਼ਾਰ 'ਚ 800-900 ਦਾ ਵਿਕਦਾ, ਪਰ ਅਸੀਂ ਲੋਕਾਂ ਦੀ ਲੁੱਟ ਬੰਦ ਕਰਨੀ ਹੈ।
ਹਾਂ, ਮਤਲਬ 350 ਰੁਪਏ ਕੋਟ ਸੈੱਟ ਦੇਣਾ।
350 ਰੁਪਏ ਦਾ ਕੋਟ ਸੈੱਟ।
ਕੀ ਬਾਤ ਹੈ, ਇਹ 'ਚ ਕਿੰਨੇ ਕੁ ਰੰਗ ਡਿਜ਼ਾਈਨ ਹੈ?
ਹਾਂ, ਬਣਿਆ ਬਣਾਇਆ। ਆਹ ਡਿਜ਼ਾਈਨ ਸਾਰੇ ਆਹ ਵੇਖੋ, ਨਾਲ ਪਿਕਚਰਾਂ ਹੁੰਦੀਆਂ ਇਹਨਾਂ ਦੇ ਅੱਡੋ ਅੱਡੀ ਡਿਜ਼ਾਈਨ।
ਹਾਂ, ਤੇ ਭਾਈ ਇਹ ਤਾਂ ਨਹੀਂ ਹੋਊਗਾ ਕਿਤੇ ਤੁਸੀਂ ਕੋਈ ਸਾਈਜ਼ ਵੱਡਾ ਤੇ ਉਹ ਮਹਿੰਗਾ ਕਰ ਦੇਣਾ ਜੀ?
ਨਹੀਂ ਜੀ ਨਹੀਂ, ਕੋਈ ਮਹਿੰਗਾ ਨਹੀਂ ਕਰਨਾ।
ਜਿਹੜਾ ਮਰਜ਼ੀ ਸਾਈਜ਼ ਲੈ ਲਓ, ਇਹੀ ਰੇਟ ਰਹਿਣਾ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਲੈ ਲਓ। ਹਾਂਜੀ, ਤੇ ਰੇਟ ਕਿੰਨਾ ਰਹਿਣਾ?
ਵਾਹ ਜੀ, ਸਾਡੇ
350 ਰੁਪਿਆ। ਇਸ ਤੋਂ ਬਾਅਦ ਏਕੇ ਟੈਕਸ ਦੇ ਕੱਪੜੇ ਦੇਣੇ ਜੀ ਮਿੱਲਾਂ ਦੇ ਆਪਾਂ, ਏਕੇ ਟੈਕਸ ਮਿਲ ਮੇਟ, ਨਾਲ ਕਢਾਈ ਆ ਗਈ ਘੇਰੇ ਤੇ।
ਬਿਲਕੁਲ ਜੀ। ਹਾਂ ਹਾਂ, ਅੱਛਾ, ਇਹ ਘੇਰੇ ਤੇ ਵੀ ਆ ਗਿਆ ਵਰਕ ਨਾ ਜੀ। ਜੀ ਜੀ ਜੀ, ਹਾਂ ਹਾਂ,
ਮਿੱਲਾਂ ਦੇ ਕੱਪੜੇ ਆ, ਬਾਜ਼ਾਰ 'ਚ ਮਿਲਣਾ 1200-1300 ਰੁਪਈਏ ਦਾ, ਤੇ ਆਪਾਂ ਦੇਣਾ ਸਾਰਾ ਹੀ 500 ਤੇ 95 ਦਾ।
ਬਿਲਕੁਲ ਜੀ। 595 ਦਾ, ਮਤਲਬ ਲੋਕਾਂ ਨੇ ਲੱਖ ਰੁਪਏ ਦਾ ਕੱਪੜਾ ਲੈਣਾ, 50,000 ਚ ਬਣਾ ਲੈਣਾ ਆਪਾਂ ਨਾ ਜੀ।
500, ਹਾਂ, 595 ਰੁਪਏ ਦਾ। ਹਾਂਜੀ, ਤੇ ਲਓ ਡਿਜ਼ਾਈਨ ਵਿਖਾਓ ਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਜੀ, ਵੇਖੋ ਕਿੰਨਾ ਸੋਹਣਾ ਵਰਕ ਹੋਇਆ ਵਾਲਾ।
ਜੀ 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 ਜੀ। ਅੱਛਾ, ਸਾਰਿਆਂ ਦੇ ਉੱਤੇ ਵਰਕ ਆਣਾ ਹੀ ਆਣਾ ਨਾ ਭਾਜੀ?
ਹਾਂ, ਸਾਰਾ ਡਿਜੀਟਲ ਪ੍ਰਿੰਟ ਹੈ, ਕੱਪੜੇ ਸੌਫਟ ਹੈ, ਮਿੱਲਾਂ ਦੇ ਕੱਪੜੇ ਹੈ, ਕਢਾਈ ਘੇਰੇ ਦੀ ਹੋਈ ਵੀ ਹੈ।
ਬਿਲਕੁਲ ਜੀ। ਜੀ ਜੀ, ਕੀ ਬਾਤ ਹੈ।
ਤੇ ਰੇਟ ਕਿੰਨਾ ਰਹਿਣਾ?
ਜੀ ਜੀ ਜੀ। 500 ਤੇ 95 ਰੁਪਈਏ, ਕੀ ਬਾਤ ਹੈ।
595 ਰੁਪਏ। ਆ 595 ਰੁਪਏ ਚ ਮੇਲੇ ਆ ਮੇਲੇ।
ਬਿਲਕੁਲ ਜੀ।
ਹਾਂ, ਆ ਲੋ, ਮੀਂਹ ਵਰਸਾ ਦਿਆਂਗੇ ਮੀਂਹ।
ਅੱਛਾ, ਇਹ ਚ ਰੰਗ ਹੈਗੇ 25 30 ਦੇ ਹੋਣਗੇ।
500, ਮੈਂ ਕਹਿੰਦਾ ਇਹਦੇ ਚ 100 ਡਿਜ਼ਾਈਨ ਹੈ, 100 ਚ ਚਾਰ ਚਾਰ ਕਲਰ ਹੈ।
ਵਾਹ ਜੀ, ਕੀ ਬਾਤ ਹੈ ਜੀ।
ਹਾਂ, ਇਸ ਤੋਂ ਅਗਲੀ ਆਈਟਮ ਆ ਗਈ ਮਿਲਮੇਟ।
ਹਾਂ ਹਾਂ, ਜੀ ਜੀ,
ਆਹ ਵੇਖੋ ਕਿੰਨੀ ਪਿਆਰੀ ਆਈਟਮ, ਜਿਹਨੂੰ ਆਪਾਂ ਕਹਿੰਦੇ ਆ ਪਿਕਚਰਾਂ ਵਾਲੇ ਸੂਟ ਲੈਣੇ ਆ, ਕਾਟਨ ਦੇ ਸੂਟ।
ਹਾਂਜੀ ਹਾਂਜੀ। ਅੱਛਾ, ਇਹ ਦੁਪੱਟੇ ਵੀ ਕੱਟ ਵਰਕ ਦੇ ਆ ਗਏ ਨਾ ਇਹਨਾਂ?
ਤੇ ਹਾਂ, ਦੁਪੱਟੇ ਵੀ ਕੱਟ ਵਰਕ ਦੇ ਆ ਗਏ ਜੀ, ਵਧੀਆ ਦੁਪੱਟੇ ਆ ਲੋ। ਤੇ ਰੇਟ ਕਿੰਨਾ ਰਹਿਣਾ?
ਬਿਲਕੁਲ ਜੀ।
695।
695, ਵਾਹ ਜੀ ਵਾਹ, ਕੀ ਬਾਤ ਹੈ ਜੀ।
ਹਾਂ, 695 ਰੁਪਏ ਚ ਵਿਖਾਓ ਕਿੰਨੇ ਡਿਜ਼ਾਈਨ।
ਤੇ ਰੰਗ ਡਿਜ਼ਾਈਨ ਇਹ 'ਚ ਵੀ ਮੇਰੇ ਹਿਸਾਬ ਨਾਲ ਬਥੇਰੇ ਹੋਣਗੇ।
ਹਾਂ, ਆ ਲੋ ਵੇਖੋ ਜੀ, ਆ ਵੀ 695 ਚ ਪਿਕਚਰਾਂ ਵਾਲੇ ਪੀਸ, ਫੋਟੋਆਂ ਵਾਲੇ, ਜਿਹਨੂੰ ਕਹਿੰਦੇ ਫੋਟੋਆਂ ਵਾਲੇ ਪੀਸ ਲੈਣੇ ਆ।
ਕੀ ਬਾਤ ਹੈ ਜੀ। ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਤੇ ਦੁਪੱਟਾ ਵੇਖੋ ਕਿੰਨਾ ਪਿਆਰਾ ਆ।
ਅੱਛਾ, ਇਹ 'ਚ ਡਿਜ਼ਾਈਨ ਵੀ ਅਲੱਗ-ਅਲੱਗ ਹੈਗੇ ਨਾ ਸਾਰੇ?
ਮੈਂ ਕਹਿੰਦਾ ਬਾਈ ਜੀ, ਕਢਾਈ ਵੇਖੋ ਕਿੰਨੀ ਪਿਆਰੀ, ਸਲਵਾਰ ਵਰਕ, ਸਲਵਾਰ ਵਰਕ ਨਾਲ ਦੁਪੱਟਾ।
ਇਹ ਸਫਾਈ ਜ਼ਬਰਦਸਤ ਹੈ ਨਾ ਕਢਾਈ ਦੀ ਵੀ।
ਆ ਲੋ ਪਿਕਚਰ ਵਾਲਾ ਪੀਸ, ਤੇ ਰਹਿਣਾ ਕਿੰਨਾ?
ਓਹੋ, ਟਾਈ ਐਂਡ ਡਾਈ ਦਾ ਦੁਪੱਟਾ ਆ ਗਿਆ।
695 ਰੁਪਏ ਦਾ।
ਬਿਲਕੁਲ ਬਿਲਕੁਲ ਜੀ।
ਹੋਰ ਵਿਖਾ ਪੁੱਤਰ, ਆਹ ਵੇਖੋ ਪਿਓਰ ਦੁਪੱਟਾ 695।
ਹਾਂ, ਮਤਲਬ ਚਾਹੇ ਪਿਓਰ ਦੁਪੱਟਾ ਹੋਵੇ, ਚਾਹੇ ਟਾਈ ਐਂਡ ਡਾਈ ਹੋਵੇ, ਚਾਹੇ ਕੱਟ ਵਰਕ ਵਾਲਾ ਹੋਵੇ, ਰੇਟ ਇੱਕੋ ਹੀ ਰਹਿਣਾ।
ਹਾਂ ਹਾਂ, ਆਹ ਵੇਖੋ ਬਾਈ ਜੀ, ਹਾਂ, ਇੱਕੋ ਰੇਟ ਵੇਖੋ।
ਜੀ ਜੀ,
ਆਹ ਦੁਪੱਟਾ ਪਿਓਰ ਕਾਟਨ ਦਾ ਦੁਪੱਟਾ ਤੇ ਪੱਟੀ ਲੱਗੀ ਵੀ ਨਾਲ, ਤੇ ਰੇਟ ਕਿੰਨਾ?
ਬਿਲਕੁਲ ਜੀ। ਜੀ ਜੀ,
695 ਰੁਪਏ।
ਕੀ ਬਾਤ ਹੈ ਜੀ।
695 ਰੁਪਏ, 200 ਡਿਜ਼ਾਈਨ ਆ। ਹਾਂ ਹਾਂਜੀ ਹਾਂਜੀ, ਆਹ ਲੋ ਬਲੈਕ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ, ਬਲੈਕ ਦੀ ਵੈਸੇ ਹੀ ਬਲੈਕ ਆ।
200 ਡਿਜ਼ਾਈਨ ਆਇਆ ਨਾ ਭਾਜੀ? ਕੀ ਬਾਤ ਹੈ ਜੀ। ਹਾਂ, ਬਲੈਕ ਦੀ ਵੈਸੇ ਹੀ ਬਲੈਕ ਹੈਗੀ ਹੈ ਜੀ।
ਹਾਂ, ਆਹ ਲੋ, ਤੇ ਰੇਟ ਕਿੰਨਾ? 695। ਆਹ ਲੋ ਜੀ, ਇਹ ਵੀ 695, ਇਹ ਵੀ 695।
ਵਾਹ ਜੀ ਵਾਹ, 695, ਜਿਹੜਾ ਚੱਕੀ ਜੋ ਉਹੀ 695 ਜੀ।
ਹਾਂ, ਸਾਰੇ ਹੀ ਮੈਂ ਕਹਿੰਦਾ ਵਿਖਾ ਦੇ ਬਿੱਲੂ ਫਟਾਫਟ, ਸਾਰੇ ਡਿਜ਼ਾਈਨ ਵਿਖਾ ਦੇ।
ਕੀ ਬਾਤ ਹੈ ਜੀ।
ਆਹ ਲੋ, ਇਸ ਤੋਂ ਹਟ ਕੇ ਵੀ ਲੈ ਲਓ।
ਬਿਲਕੁਲ।
ਲੈ ਆਏ ਨਹੀਂ ਵੀ ਆਪਾਂ ਵੈਰਾਈਟੀ ਰੱਖੀ ਫੁੱਲ ਵੈਰਾਈਟੀ।
ਹਾਂ ਹਾਂ ਹਾਂ, ਫੁੱਲ।
ਹਾਂ, ਨਾ ਨਾ, ਮੈਂ ਕਹਿੰਦਾ ਮਤਲਬ ਨਹੀਂ, ਮਤਲਬ ਨਹੀਂ ਜੀ, ਪੂਰੀ ਵੈਰਾਈਟੀ, ਅਗਲਾ ਇੱਕ ਲੈ ਜੇ, 10 ਲੈ ਜੇ, 50 ਲੈ ਜੇ।
ਕੋਈ ਇਹ ਨਹੀਂ ਕਿ ਵੀ ਦੋ ਚਾਰ ਸੂਟ ਹੈਗੇ ਤੇ ਸੇਲ ਲਾਤੀ। ਹਾਂ। ਅੱਛਾ, ਇਹ ਬਾਈ ਜੀ ਹੁਣ ਆ ਗਏ ਡਿਜੀਟਲ ਪ੍ਰਿੰਟ ਵਾਲੇ ਸੂਟ ਆ ਗਏ ਜੀ।
ਇਹ ਡਿਜੀਟਲ ਪ੍ਰਿੰਟ ਵਾਲੇ ਸੂਟ ਆ ਗਏ ਜੀ, ਦੁਪੱਟਾ ਨਾਲ ਪਿਓਰ ਦਾ ਆ ਗਿਆ।
ਹਾਂਜੀ।
ਇਹ ਰਾਮਟੈਕਸ ਦੇ ਸੂਟ ਆ, ਜਿਹੜੇ ਬਾਜ਼ਾਰ 'ਚ 1895, 1595 ਵਿਕਦੇ ਆ, ਤੇ ਆਪਾਂ ਕਿੰਨੇ ਦਾ ਦੇਣਾ?
ਹਾਂ, ਬਿਲਕੁਲ ਜੀ।
795 ਰੁਪਏ ਦਾ।
ਵਾਹ ਜੀ।
ਰਾਮਟੈਕਸ ਦਾ ਸੂਟ 1895, 1595, ਬਾਜ਼ਾਰ 'ਚ ਜਿਹੜੀ ਦੁਕਾਨ ਤੇ ਮਰਜ਼ੀ ਪੁੱਛ ਲਓ, ਇੱਕ ਥੱਪੜ ਕੇ ਕਹਿੰਦੇ ਆ ਅਸੀਂ ਦੇਣਾ 795 ਰੁਪਏ ਦਾ।
ਹਾਂ ਹਾਂ, ਜੀ ਜੀ। 795 ਰੁਪਏ ਦਾ, ਵਾਹ ਜੀ ਵਾਹ।
ਵਿਖਾ ਡਿਜ਼ਾਈਨ, ਆ ਲਓ ਨਾਲ ਡਿਜ਼ਾਈਨ, ਘੇਰੇ ਤੇ ਫਰੰਟ
ਬਥੇਰੇ ਡਿਜ਼ਾਈਨ।
ਹਾਂ ਹਾਂ ਅੱਛਾ, ਇਹ ਸਾਰੇ ਘੇਰਿਆਂ ਦੇ ਵਿੱਚ ਡਿਜ਼ਾਈਨ ਆਏ ਨੇ ਨਾ ਜੀ?
ਕੱਪੜੇ ਸੋਹਣੇ ਸੋਹਣੇ। ਤੇ ਹਾਂ, ਤੇ ਦੁਪੱਟੇ ਵੇਖੋ ਨਾਲ ਪਿਓਰ ਦੇ ਦੁਪੱਟੇ। ਤੇ 1895, 1595 ਤੇ ਆਪਾਂ ਦੇਣਾ 795।
ਬਿਲਕੁਲ ਜੀ। ਹਾਂ ਹਾਂ
ਆ ਲੁੱਟ ਲਓ ਮੇਲੇ, ਲੁੱਟ ਲਓ ਮੇਲੇ, ਆ ਲੋ ਲੁੱਟ ਲਓ ਮੇਲੇ।
ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ। ਅੱਛਾ, ਡਿਜ਼ਾਈਨ ਜਿਹੜਾ ਮਰਜ਼ੀ ਚੱਕ ਲਓ, ਰੇਟ ਇੱਕੋ ਹੀ ਰਹਿਣਾ।
ਹਾਂ, ਜਿਹੜਾ ਮਰਜ਼ੀ ਡਿਜ਼ਾਈਨ ਬਾਈ ਜੀ, ਚਾਰ ਚਾਰ ਕਲਰ ਆ, ਚਾਰ ਚਾਰ ਕਲਰ।
ਚਾਰ ਚਾਰ ਰੰਗ ਆਣੇ ਸਾਰਿਆਂ 'ਚ। ਬਿਲਕੁਲ ਜੀ।
ਹਾਂ, ਅੱਗੇ ਵੇਖੋ ਆਲ ਓਵਰ ਸੂਟ ਜੀ, ਆਲ ਓਵਰ ਸੂਟ ਪ੍ਰਿੰਟ, ਮਿੱਲਾਂ ਦੇ ਕੱਪੜੇ।
ਜੀ ਜੀ। ਹਾਂ ਹਾਂ
ਆ ਲਓ, ਹਾਂ ਵੇਖੋ ਡਿਜ਼ਾਈਨਿੰਗ ਸਭ ਦੀ ਸੋਹਣੀ ਸੋਹਣੀ ਡਿਜ਼ਾਈਨਿੰਗ ਤੇ ਪਿਓਰ ਦੇ ਦੁਪੱਟੇ ਜਿਹੜੇ ਬਾਜ਼ਾਰ 'ਚ ਮਿਲਦੇ ਆ 15-1500 ਦੇ, ਤੇ ਆਪਾਂ ਦੇਣਾ
ਸਾਰੇ ਮਿੱਲਾਂ ਦੇ ਕੱਪੜੇ, ਦੁਪੱਟੇ ਵੀ ਸਾਨੂੰ ਪਿਓਰ ਦੇ ਨਾ ਜੀ। ਬਿਲਕੁਲ ਜੀ। ਜੀ ਜੀ। ਹਾਂ ਹਾਂ
895 ਰੁਪਏ ਚ।
895 ਰੁਪਏ ਦਾ ਦੇਣਾ, 895 ਰੁਪਏ ਦਾ।
895 ਰੁਪਏ 'ਚ। ਕੀ ਬਾਤ।
ਹੈਰਾਨ ਕਰਨ ਵਾਲੇ ਰੇਟ ਆ।
ਹਾਂ ਹਾਂ
ਲੋ ਅੱਗੇ ਚਿਕਨ ਦਾ ਕੰਮ ਹੋਇਆ ਵਾ, ਆ ਸਾਰਾ ਕੰਮ ਬਰੀਕ ਵਿਖਾਉਣਾ, ਚਿਕਨ ਦਾ ਕੰਮ ਨਾਲ ਗਲੇ ਦਾ, ਨਾਲ ਗਲਾ, ਨਾਲ ਬਟਨ ਤੇ ਦੁਪੱਟਾ ਪਿਓਰ ਦਾ।
ਅੱਛਾ ਅੱਛਾ, ਇਹ ਸਾਰਾ ਭਰਿਆ ਹੋਇਆ ਨਾ ਜੀ। ਜੀ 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 ਜੀ।
ਤੇ ਰੇਟ ਕਿੰਨਾ ਰਹਿਣਾ?
ਬਿਲਕੁਲ ਜੀ।
895 ਰੁਪਏ।
ਇਹ ਭਾਜੀ ਉਸ ਤੋਂ ਵੱਧ ਤੇ ਵਰਕ ਕੀਤਾ ਹੋਇਆ ਇਹਦੇ ਤੇ ਜੀ।
ਉਸ ਤੋਂ ਵੱਧ ਵਰਕ ਕੀਤਾ ਬਾਈ, ਤਾਂ ਹੀ ਤਾਂ ਦੇਣਾ।
ਹਾਂ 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 ਕੀ ਬਾਤ ਹੈ।
ਹਾਂ, ਤਾਂ ਹੀ ਤਾਂ ਫਿਰ ਮੇਲੇ ਲਾਵਾਂਗੇ। ਆ ਲੋ ਇਸ ਤੋਂ ਅੱਗੇ ਵੇਖੋ ਕਢਾਈ ਸਲਵਾਰ ਤੇ ਪਹੁੰਚਾ ਵਰਕ ਦੀ ਕਢਾਈ, ਕਿੰਨੀ ਸਫਾਈ, ਤੇ ਰੇਟ 895 ਰੁਪਏ।
ਜੀ ਜੀ ਜੀ। ਇਹ ਕਢਾਈ ਪਹੁੰਚਾ ਵਰਕ ਤੇ ਆ ਗਈ ਨਾ ਜੀ। ਵਾਹ ਜੀ ਵਾਹ। ਜੀ ਜੀ।
ਤੇ ਰੇਟ ਫੋਟੋ ਵਾਲੇ ਪੀਸ,
ਕੀ ਬਾਤ ਹੈ ਜੀ। ਅੱਛਾ, ਇਹ ਉਹ ਪੀਸ ਆ ਗਏ ਜਿਹੜੇ ਬਾਜ਼ਾਰ 2-2000 22-2200 ਦੇ ਵਿਕਦੇ ਆ।
ਹਾਂ, ਜਿਹੜੇ 22-2200 ਦੇ ਵਿਕਦੇ ਆ, ਤੇ ਆਪਣਾ ਰੇਟ ਮਿੱਠਾ ਮੁੱਲ ਆ, ਜਮਾਂ ਮਿੱਠਾ ਮੁੱਲ।
ਹਾਂ ਹਾਂ ਕੀ ਬਾਤ ਹੈ। ਇਹਨਾਂ 'ਚ ਭਾਈ ਹੋਰ ਰੰਗ ਡਿਜ਼ਾਈਨ ਵੀ ਮਿਲ ਜਾਣਗੇ?
ਹਾਂਜੀ, ਇਸ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ, ਵਾਧੂ ਜਿੰਨੇ ਕਹੋ।
ਡਨ ਜੀ।
ਉਸ ਤੇ ਇੱਕ ਆਈਟਮ ਤੁਹਾਨੂੰ ਹੋਰ ਵਿਖਾਉਣੇ ਫਾਇਦੇ ਵਾਲੀ।
ਹਾਂ ਹਾਂ ਜੀ ਜੀ।
ਆਹ ਦੁਪੱਟਾ ਜੀ ਵੇਖੋ, ਕਾਟਨ ਦਾ ਦੁਪੱਟਾ।
ਓਕੇ
ਆ ਲੋ, ਤੇ ਕਿੰਨੇ ਦਾ ਦੇਣਾ? 50 ਰੁਪਏ ਦਾ ਦੁਪੱਟਾ ਕਾਟਨ,
ਭਾਜੀ, ਇੱਕ ਮਿੰਟ, 50 ਰੁਪਏ ਦਾ ਕਿ 250 ਰੁਪਏ ਦਾ?
50 ਰੁਪਏ ਦਾ ਦੁਪੱਟਾ ਕਾਟਨ ਦਾ।
ਇਹ ਜੇ ਕਿਸੇ ਨੇ ਯਾਰ ਚਾਰ ਪੰਜ ਦੁਪੱਟੇ ਲੈਣੇ ਉਹ ਵੀ ਮਿਲ ਜੂਗੇ?
ਚਾਰ ਪੰਜ ਵੀ ਮਿਲ ਜਾਣਗੇ, ਇੱਕ ਵੀ ਦੇ ਦਿਆਂਗੇ।
ਕੀ ਬਾਤ ਹੈ ਜੀ।
ਇੱਕ ਦੁਪੱਟਾ ਵੀ 50 ਰੁਪਏ ਦਾ। ਆ ਲੋ, ਮੈਂ ਕਹਿੰਦਾ ਰੰਗ ਡਿਜ਼ਾਈਨ ਵਾਧੂ ਜੀ, ਆ ਲੋ ਜਿੰਨੇ ਮਰਜ਼ੀ, ਮੇਲਾ ਲਾਤਾ ਮੇਲਾ ਲਾ।
ਵਾਹ ਜੀ ਵਾਹ। ਤੇ ਇਹ ਚ ਕਿੰਨੇ ਕੁ ਰੰਗ ਹੈਗੇ ਜੀ? ਮੇਲੇ ਹੀ ਲਾਏ ਪਏ ਮੇਰੇ ਹਿਸਾਬ ਨਾਲ ਤੁਸੀਂ ਤਾਂ ਯਾਰ।
ਆ ਲੋ ਆਪਣਾ ਐਡਰੈਸ ਹੈ ਜੀ Ram Collection, Moga Road, Bagha Purana ਚੌਂਕ ਤੋਂ ਖੱਬੇ ਹੱਥ 21ਵੀਂ ਦੁਕਾਨ ਹੈ, Ram Collection, Moga Road, Bagha Purana.
ਵਾਹ ਜੀ ਵਾਹ। ਜੀ ਜੀ। ਬਿਲਕੁਲ ਜੀ।
Mobile number 98881 14120।